ਸਿੱਖ ਦਾ ਪਿਆਰ ਹੈ ਗੁਰੂ ਨਾਲ, ਪਰ ਸਿੱਖ ਜਦ ਆਜੂ ਆਪਣੇ ਆਪ 'ਚ ਵੀ ਮੈਂ, ਕਿੰਨੇ ਸਿੱਖ ਡੁੱਬੇ ਨੇ ਮੈਂ ਦੇ ਵਿੱਚ, ਇਤਿਹਾਸ ਪੜ੍ਹ ਲਓ। ਬੜਾ ਭਾਰਾ ਯੁੱਧ ਲੱਗਿਆ ਹੋਇਆ ਬਣਦਾ। ਆਲਮ ਸਿੰਘ ਜਥੇਦਾਰ ਹੈ ਅਤੇ ਦੂਸਰਾ ਉਦੇ ਸਿੰਘ ਹੈ, ਬੜੇ ਸੂਰਮੇ ਨੇ। ਉਹ ਪਹਾੜੀਆਂ ਨੇ ਹੱਲਾ ਕਰਤਾ ਉਹਨਾਂ ਉੱਤੇ, ਘਾਤ ਲਾਈ ਬੈਠੇ ਸੀ। ਇਹ ਮਹਾਰਾਜ ਨੂੰ ਥੋੜ੍ਹੀ ਦੇਰ ਪਹਿਲਾਂ ਕਹਿ ਕੇ ਹਟੇ ਸੀ, ਕਹਿੰਦੇ ਸੱਚੇ ਪਾਤਸ਼ਾਹ ਜੇ ਹੁਕਮ ਦੇ ਦਿਓ ਨਾ ਤੁਸੀਂ ਸਾਨੂੰ, ਅਸੀਂ ਦਿੱਲੀ ਫਤਿਹ ਕਰ ਲਈਏ। ਮਹਾਰਾਜ ਕਹਿੰਦੇ ਤੁਹਾਡੇ 'ਚ ਕੀ ਤਾਕਤ ਹੈ? ਕਹਿੰਦੇ ਮਹਾਰਾਜ ਤੇਰੇ ਖਾਲਸੇ 'ਚ ਬੜੀ ਤਾਕਤ ਆ ਗਈ ਅੰਮ੍ਰਿਤ ਦੀ, ਅਤੇ ਦਿੱਲੀ ਫਤਿਹ ਕਰ ਲਈਏ। ਮਹਾਰਾਜ ਕਹਿੰਦੇ ਇਹਨਾਂ ਦੇ ਅੰਦਰ ਤਾਂ ਹਉ ਦੀ ਅੰਸ਼ ਆ ਗਈ, ਹੁਣੇ ਕੱਢਣੀ ਚਾਹੀਦੀ ਹੈ। ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਨੂੰ ਸੱਤਿਆ ਕੌਣ ਦੇ ਰਿਹਾ ਹੈ। ਐਡੇ ਵੱਡੇ ਵੱਡੇ ਸਿੱਖ ਵੀ ਭਟਕ ਗਏ, ਕਹਿੰਦੇ ਆ ਸ਼ਿਕਾਰ ਚੱਲਾਂਗੇ। ਰਣਜੀਤ ਨਗਾਰੇ ਤੇ ਉੱਤੇ ਡੱਗਾ ਲੱਗਿਆ, ਤਿਆਰ ਹੋ ਕੇ ਚਲੇ ਗਏ। ਅੱਗੇ ਜਾ ਕੇ ਜੰਗਲ 'ਚ ਵੜੇ ਤਾਂ ਪਤਾ ਲੱਗ ਗਿਆ ਵੀ ਪਹਾੜੀਏ ਛੁਪ ਕੇ ਬੈਠੇ। ਅੱਗੇ ਵਧੇ ਤਾਂ ਬੰਦੂਕਾਂ ਦੀ ਛਲਕ ਆਈ। ਲੜਾਈ ਲੜੀ, ਇਹ ਤਾਂ ਦਿੱਲੀ ਲੈਣ ਨੂੰ ਤਿਆਰ ਸੀ, ਉਹ ਤਾਂ ਪਹਾੜੀਏ ਸੀ ਮਾੜੇ ਜਿਹੇ। ਗੁਰੂ ਮਹਾਰਾਜ ਇੱਕ ਉੱਚੇ ਥਾਂ ਜਾ ਕੇ ਖੜ੍ਹੇ ਹੋ ਗਏ, ਲੜਨ ਲੱਗੇ ਉਹਦੇ ਨਾਲ, ਲੜ- ਲੜੇ ਨਹੀਂ ਸਕਦੇ, ਯੁੱਧ ਹੁੰਦਾ ਹੀ ਨਹੀਂ, ਪਿੱਛੇ ਨੂੰ ਪੈਰ ਨੱਠੇ ਆਉਂਦੇ ਨੇ, ਤਲਵਾਰਾਂ ਪਿੱਠ 'ਤੇ ਖਾਣ ਲੱਗ ਗਏ। ਦੋਹਾਂ ਨੇ ਸੋਚਿਆ, ਜਥੇਦਾਰਾਂ ਨੇ, ਭਾਈ ਉਦੇ ਸਿੰਘ ਨੇ ਅਤੇ ਭਾਈ ਆਲਮ ਸਿੰਘ ਨੇ, ਵੀ ਹੋ ਕੀ ਗਿਆ ਸਾਡੀਆਂ ਸ਼ਸਤਰਾਂ ਨੂੰ? ਉਹ ਨਾ ਬੰਦੂਕਾਂ 'ਚ ਸੱਤਿਆ ਰਹੀ ਹੈ, ਨਾ ਬਾਣਾਂ 'ਚ ਸੱਤਿਆ ਰਹੀ ਹੈ, ਨਾ ਸ੍ਰੀ ਸਾਹਿਬ 'ਚ ਸੱਤਿਆ ਰਹੀ ਹੈ, ਸ- ਸੱਤਿਆ ਹੀ ਨਿਕਲ ਗਈ। ਆਹ ਥੋੜ੍ਹੇ ਜਿਹੇ ਪਹਾੜੀਆਂ ਛੋਟੇ ਛੋਟੇ ਨਠਾਈ ਆਉਂਦੇ ਨੇ ਸਾਨੂੰ ਤਾਂ, ਜਿਵੇਂ ਬੱਗ ਨੂੰ ਨਠਾਈਦਾ। ਸਮਝ ਆ ਗਈ, ਕਹਿਣ ਲੱਗੇ ਅਸੀਂ ਗੁਰੂ ਕਲਗੀਧਰ ਦੇ ਬਲ ਨਾਲੋਂ ਟੁੱਟ ਗਏ। ਅਸੀਂ ਸਮਝ ਲਿਆ ਕਿ ਖਾਲਸਾ ਹੁਣ ਦਿੱਲੀ ਲੈ ਲਏਗਾ। ਭੁੱਲ ਗਏ ਇਸ ਗੱਲ ਨੂੰ ਕਿ ਸਾਡੇ 'ਚ ਤਾਂ ਸੱਤਿਆ ਹੀ ਦਸ਼ਮੇਸ਼ ਪਿਤਾ ਦੀ ਵਰਤ ਰਹੀ ਹੈ। ਅਤੇ ਉਹਨੇ ਤਾਂ ਇਹ ਕਿਹਾ ਸੀ, ਜਬ ਲਗ ਰ- ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਇਹ ਤਾਂ ਤੇਜ ਉਸ ਦਾ ਵਰਤਦਾ ਸੀ ਸਾਡੇ 'ਚ। ਉਸੇ ਵੇਲੇ ਭੁੱਲ ਨੂੰ ਦੂਰ ਕਰਨ ਵਾਸਤੇ ਮਹਾਰਾਜ ਨੂੰ ਟੋਲਣ ਲੱਗ ਕੇ ਉੱਥੇ ਗਏ, ਕਹਿੰਦੇ ਸੱਚੇ ਪਾਤਸ਼ਾਹ ਕਿਰਪਾ ਕਰੋ, ਪੈਰ ਨਹੀਂ ਖੜ੍ਹ ਰਿਹਾ, ਪੈਰ ਪੈਰ ਪਿੱਛੇ ਹਟ ਰਿਹਾ। ਮਹਾਰਾਜ ਕਹਿੰਦੇ ਤੁਸੀਂ ਤਾਂ ਕਹੇ ਦਿੱਲੀ ਲੈ ਲਈਏ, ਸਾਨੂੰ ਹੁਕਮ ਕਰੋ, ਤੁਹਾਡਾ ਕਿੱਧਰ ਗਿਆ ਬਲ? ਪਾਤਸ਼ਾਹ ਬੜੀ ਭੁੱਲ ਹੋਈ, ਬਹੁਤ ਭੁੱਲ ਹੋਈ, ਕਿਰਪਾ ਕਰੋ। ਉਸ ਵੇਲੇ ਮਹਾਰਾਜ ਨੇ ਪੰਜ ਬਾਣ ਚਲਾ ਦਿੱਤੇ, ਕਹਿੰਦੇ ਜਾਓ। ਉਹ ਥੋੜ੍ਹੇ ਜਿਹੇ ਸੀ, ਉਹ ਦਸ ਗੁਣੇ ਆਉਣੇ ਨੇ, ਉਹ ਥੋੜ੍ਹੇ ਜਿਹਿਆਂ ਨੇ ਨਠਾ ਤਾ। ਉਹ ਦੋਏ ਜਰਨੈਲ ਕਹਿਣ ਲੱਗੇ ਹੋ ਕੀ ਗਿਆ ਇਹਨਾਂ ਨੂੰ, ਇਹ ਤਾਂ ਨੱਠੇ ਜਾਂਦੇ ਸੀ, ਇਹ ਮੁੜ ਕੇ ਆ ਕੇ ਸਾਨੂੰ ਨਠਾਉਣ ਲੱਗ ਗਏ।
ਖੈਰ ਯੁੱਧ ਹੋਇਆ, ਯੁੱਧ ਦੇ ਵਿੱਚ ਉਹਨਾਂ ਦੀ ਹਾਰ ਹੋਈ, ਨੱਠ ਗਏ, ਮਹਾਰਾਜ ਕੋਲ ਆ ਗਏ। ਹੁਣ ਯੁੱਧ ਦੀ ਖੁਸ਼ੀ ਨਹੀਂ ਕਰ ਰਹੇ ਕਿਉਂਕਿ ਆਪਣੀ ਗਲਤੀ ਮੂਹਰੇ ਆ ਗਈ। ਕਹਿਣ ਲੱਗੇ, ਸੱਚੇ ਪਾਤਸ਼ਾਹ, ਅੱਜ ਇੱਕ ਭੁੱਲ ਤੁਸੀਂ ਕੱਢੀ ਹੈ, ਇਹਦਾ ਸਾਰਾ ਬਲ ਤੁਹਾਡਾ ਵਰਤ ਰਿਹਾ, ਸਾਰੀ ਸੱਤਾ ਤੁਸੀਂ ਦੇ ਰਹੇ ਹੋ, ਅਸੀਂ ਤਾਂ ਸਮਝਿਆ ਵੀ ਸਾਡੇ ਵਿੱਚ ਇਹ ਬੜੀ ਭਾਰੀ ਸ਼ਕਤੀ ਆ ਗਈ। ਮਹਾਰਾਜ ਕਹਿੰਦੇ, ਪਿਆਰਿਓ, ਅਸੀਂ ਇੱਕ ਤੁਹਾਨੂੰ ਸਬਕ ਦਿੱਤਾ, ਜੇ ਤਾਂ ਖਾਲਸਾ ਗੁਰੂ ਨਾਲ ਜੁੜਿਆ ਰਹੇਗਾ ਤੇ ਗੁਰੂ ਦਾ ਬਲ ਕਹੇਗਾ ਵੀ ਗੁਰੂ ਦਾ ਬਲ ਹੈ, ਗੁਰੂ ਦੀ ਸੱਤਿਆ ਹੈ, ਕਿਉਂਕਿ ਗੁਰੂ ਨਾਲ ਰਹਿੰਦਾ, ਗੁਰੂ ਮੇਰੇ ਸੰਗ ਸਦਾ ਹੈ, ਨਾਲੇ ਸਿਮਰ ਸਿਮਰ ਤੇ ਸਦਾ ਸਮਾਲੇ, ਤਾਂ ਤਾਂ ਮੈਂ ਪੂਰਾ ਤਾਣ ਦੇਵਾਂਗਾ। ਗੁਰੂ ਸਿੱਖ ਦੇ ਨਾਲ ਜੁੜਿਆ ਰਹੇਗਾ। ਪਰ ਜਦ ਸਿੱਖ ਦੇ ਵਿੱਚ ਇਹ ਹੋ ਗਿਆ ਕਿ ਮੈਂ ਆ, ਮੈਂ ਆ ਗਈ, ਫੇਰ ਪਿਆਰਿਆ ਗੁਰੂ ਨਹੀਂ ਵਿਸ਼ਵਾਸ ਕਰਦਾ, ਗੁਰੂ ਪਾਸੇ ਹਟ ਜਾਂਦਾ, ਮੈਂ ਮੂਹਰੇ ਆ ਜਾਂਦੀ ਹੈ, ਫਿਰ ਆਹੀ ਹਾਲ ਹੋਊ ਤੁਹਾਡਾ, ਜਿਹੜੇ ਆਉਣਗੇ ਉਹਨਾਂ ਦਾ ਵੀ ਆਹੀ ਹਾਲ ਹੋਏਗਾ। ਇੱਕ ਬੜੀ ਭਾਰੀ ਸਿੱਖਿਆ ਸਾਨੂੰ ਗੁਰੂ ਮਹਾਰਾਜ ਨੇ ਦਿੱਤੀ ਹੈ। ਸੋ ਜਦ ਤਾਂ ਸਿੱਖ ਗੁਰੂ ਨਾਲ ਜੁੜਿਆ ਹੈ, ਵਿਕਾਰ ਦੂਰ ਨੇ। ਜਦੋਂ ਸਿੱਖ ਗੁਰੂ ਤੋਂ ਟੁੱਟ ਗਿਆ, ਮੈਂ ਚ ਆ ਗਿਆ, ਚਾਹੇ ਕਿੱਡਾ ਹੀ ਵੱਡਾ ਕਿਉਂ ਨਹੀਂ ਆ, ਉਹ ਗਿਰ ਜਾਣਾ। ਮਾਇਆ ਦੇ ਸਾਹਮਣੇ ਨਹੀਂ ਜੀਵ ਦੀ ਤਾਕਤ ਖੜੀ ਹੋ ਕੇ ਤਾਂ ਗੁਰੂ ਦੇ ਸਹਾਰੇ ਖੜਦਾ। ਸੋ ਇਸ ਤਰ੍ਹਾਂ ਦੇ ਨਾਲ ਜੋ ਆਪਾਂ ਵਿਚਾਰ ਕਰੀਏ, ਸਾਨੂੰ ਹਿਰਦੇ 'ਚ ਧਾਰਨੀ ਚਾਹੀਦੀ ਹੈ। ਬੜਾ ਭਾਰਾ ਗੋਲਡਨ ਸਬਕ ਹੈ ਸਾਡੇ ਵਾਸਤੇ। ਸੋ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਥੋੜ੍ਹੀ ਬਹੁਤੀ ਜੀ ਆ ਖਾਂਸੀ ਰਹਿ ਗਈ, ਇਹ ਵੀ ਹਟ ਜੂਗੀ ਥੋੜ੍ਹੀ ਦੇਰ 'ਚ। ਸੋ ਹੁਣ ਸਾਰੇ ਪ੍ਰੇਮੀ ਅਨੰਦ ਸਾਹਿਬ।